ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਤੁਹਾਨੂੰ ਪਤਾ ਵੀ ਇਲੈਕਸ਼ਨ ਆਖਰੀ ਪੜਾਅ ਤੇ ਆ ਔਰ ਕੱਲ੍ਹ VOTING ਹੋਣੀ ਆ, ਔਰ ਉਹਦੇ ਵਿੱਚ ਜੋ ਜੋ ਅੱਜ ਹੋ ਰਿਹਾ, ਸਰਕਾਰ ਵੱਲੋਂ ਕਿਸ ਢੰਗ ਦੇ ਨਾਲ ਸਰਕਾਰੀ ਤੰਤਰ ਦਾ ਦੁਰਵਰਤੋਂ ਹੋ ਰਹੀ ਹੈ, ਕਿਸ ਢੰਗ ਦੇ ਨਾਲ ਲੋਕਾਂ ਨੂੰ ਦਮਾ ਦਬਾਇਆ ਔਰ ਧਮਕਾਇਆ ਔਰ ਡਰਾਇਆ ਜਾ ਰਿਹਾ, ਉਹ ਸਾਰੀ ਗੱਲ ਤੁਹਾਡੇ ਨਾਲ ਰੱਖਣ ਲਈ ਸਾਡੇ 'ਚ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੇਸ਼ ਦੇ ਜਨਰਲ ਸੈਕਟਰੀ ਅਨਿਲ ਸਰੀਨ ਜੀ ਮੌਜੂਦ ਨੇ। ਉਹਨਾਂ ਦੇ ਨਾਲ ਡਾਕਟਰ ਕਮਲਜੀਤ ਸੋਈ ਜੀ ਸਾਡੇ ਪ੍ਰਵਕਤਾ, ਬੱਲੇਵਾਲ ਸਾਹਿਬ ਸਾਡੇ ਪ੍ਰਵਕਤਾ ਪ੍ਰਦੇਸ਼ ਦੇ, ਮੇਰੇ ਜਨਰਲ ਸੈਕਟਰੀ ਨਰਿੰਦਰ ਸਿੰਘ ਮੱਲੀ ਜੀ, ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ, ਵਾਈਸ ਪ੍ਰਧਾਨ ਡਾਕਟਰ ਨਿਰਮਲ ਨਈਅਰ ਜੀ, ਅਰੋੜਾ ਜੀ, ਰਾਜਨ ਜੀ, ਇਹ ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਅ, ਅਨਿਲ ਸਰੀਨ ਜੀ ਨੂੰ, ਤੁਹਾਡੇ ਨਾਲ ਗੱਲਬਾਤ ਕਰਨਗੇ।
ਆਪ ਸਭ ਜੀ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਵੀ ਕਹੋਗੇ ਕਿ ਅੱਜ ਪ੍ਰੈਸ ਕਾਨਫਰੰਸ ਕਿਉਂ ਬੁਲਾ ਲਈ, ਲੇਕਿਨ ਕਈ ਵਾਰੀ ਇਸ਼ੂਜ਼ ਇਸ ਤਰ੍ਹਾਂ ਦੇ ਆ ਜਾਂਦੇ ਨੇ ਕਿ ਪ੍ਰੈਸ ਨਾਲ ਇੰਟਰੈਕਟ ਕਰਨਾ ਮਜਬੂਰੀ ਬਣ ਜਾਂਦੀ ਹੈ ਜਾਂ ਜ਼ਰੂਰੀ ਹੋ ਜਾਂਦਾ ਹੈ। ਕੱਲ੍ਹ ਲੁਧਿਆਣਾ ਵੈਸਟ ਦੀ ਚੋਣਾਂ ਦੇ ਵਿੱਚ ਵੋਟਾਂ ਪੈਣ ਵਾਲੀਆਂ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਵੋਟਰਸ ਨੂੰ ਇਹ ਅਪੀਲ ਕਰਾਂਗੇ ਕਿ ਵੋਟ ਕਰਨ ਜ਼ਰੂਰ ਜਾਣ। ਸਾਰੇ ਵੋਟਰਸ ਵੋਟ ਕਰਨ ਜ਼ਰੂਰ ਜਾਣ, ਇਹ ਸਾਡੀ ਸਾਰੇ ਵੋਟਰਸ ਨੂੰ ਅਪੀਲ। ਦੂਸਰਾ, ਠੀਕ ਹੈ, ਸਾਡਾ ਚੁਣਾਵ ਪ੍ਰਚਾਰ ਦਾ ਸਮਾਂ ਨਿਕਲ ਗਿਆ ਔਰ ਅਖੀਰਲੇ ਦੋ ਦਿਨ ਅਸੀਂ ਸਾਰੇ ਸਮਝਦੇ ਹਾਂ ਕਿ ਬੜੇ ਕ੍ਰੂਸ਼ੀਅਲ ਹੁੰਦੇ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਵਾਸਤੇ, ਸਾਰੇ ਕੰਟੈਸਟੈਂਟਸ ਵਾਸਤੇ, ਔਰ ਉਸ ਤੋਂ ਵੀ ਜ਼ਿਆਦਾ ਰਿਸਪੌਂਸਿਬਿਲਟੀ ਐਡਮਿਨਿਸਟ੍ਰੇਸ਼ਨ ਦੀ ਹੁੰਦੀ ਹੈ ਕਿ ਚੋਣ ਫ੍ਰੀ ਐਂਡ ਫੇਅਰ ਹੋਵੇ ਔਰ ਕਿਸੇ ਤਰ੍ਹਾਂ ਦਾ ਵੀ ਵੋਟਰਸ ਨੂੰ ਡਰਾਣਾ, ਧਮਕਾਣਾ, ਲੁਭਾਣਾ ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਕਿਸੇ ਵੀ ਕੈਂਡੀਡੇਟ ਵਾਸਤੇ ਉਹ ਨਹੀਂ ਚਾਹੀਦਾ ਔਰ ਉਸ ਨੂੰ ਇਨਸ਼ੋਰ ਕਰਨਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਹੈ। ਲੇਕਿਨ ਮੈਂ ਬੜੇ ਦੁੱਖ ਨਾਲ ਕਹਿਣਾ ਪਿਆ ਕਿ ਇਸ ਚੁਣਾਵ ਨੂੰ ਪ੍ਰਭਾਵਿਤ ਕਰਨ ਵਾਸਤੇ ਹਰ ਤਰ੍ਹਾਂ ਦਾ ਹਥਕੰਡਾ ਅਪਣਾਇਆ ਜਾ ਰਿਹਾ ਹੈ ਔਰ ਐਸਾ ਲੱਗਦਾ ਹੈ ਕਿ ਜਿਹੜੀ ਸਰਕਾਰ ਪਿਛਲੇ ਤਿੰਨ ਮਹੀਨਿਆਂ ਤੋਂ ਲੁਧਿਆਣਾ ਵੈਸਟ ਆ ਕੇ ਬੈਠੀ ਹੋਈ ਸੀ, ਉਸ ਨੇ ਆਪਣੀ ਹਾਰ ਸਵੀਕਾਰ ਕਰ ਲਿੱਤੀ ਹੈ।
ਕਿਉਂਕਿ ਜਦੋਂ ਬੰਦਾ ਓਛੇ ਹਥਕੰਡੇ ਅਪਣਾਉਣ ਲੱਗ ਪਵੇ, ਇਹ ਉਦੋਂ ਹੀ ਹੁੰਦਾ ਜਦੋਂ ਉਹਨੂੰ ਸਭ ਕੁਝ ਖੁੱਸਦਾ ਦਿਖੇ ਹੋਵੇ। ਕੱਲ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਫੋਟੋਗ੍ਰਾਫ ਸੋਸ਼ਲ ਮੀਡੀਆ ਤੋਂ ਆਈਆਂ ਨੇ, ਕਿਸ ਤਰੀਕੇ ਦੇ ਨਾਲ ਇਹਦੇ ਚ ਆਪ ਕੈਂਡੀਡੇਟ ਦੇ ਫੋਟੋਜ਼ ਵੀ ਹੈਗੀਆਂ ਨੇ, ਕਿਸ ਤਰੀਕੇ ਦੇ ਨਾਲ ਇਹ ਵੰਡਿਆ ਜਾ ਰਿਹਾ। ਇਹਦੇ ਚ ਜੋ ਸਾਡੇ ਕੋਲ ਸਾਹਮਣੇ ਆਇਆ ਕੱਲ ਤੋਂ, ਜਿਸ ਤਰੀਕੇ ਦੇ ਨਾਲ ਵੋਟਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਕਿਤੇ ਸੂਟਸ, ਕਿਤੇ ਸਾੜੀਜ਼, ਕਿਤੇ ਰਾਸ਼ਨ, ਕਿਤੇ ਵਾਸ਼ਿੰਗ ਮਸ਼ੀਨ, ਕਿਤੇ ਟੀਵੀ, ਦਾਰੂ ਦਾ ਤੇ ਕੋਈ ਹਿਸਾਬ ਹੀ ਕੋਈ ਨਹੀਂਗਾ। ਮੈਨੂੰ ਲੱਗਦਾ ਕਿ ਉਹਨੇ ਪੰਜਾਬ 'ਚ ਖਪਤ ਨਹੀਂ ਹੋਣੀ ਜਿੰਨੀ ਕੱਲ ਦੀ ਇਹ ਵੰਡਦੇ ਪਏ ਨੇ। ਔਰ ਜਿੱਥੇ ਵੀ ਲੋੜ ਹੈਗੀ ਉੱਥੇ ਪੈਸੇ ਦੀ ਡਿਸਟ੍ਰੀਬਿਊਸ਼ਨ ਦੇ ਕੇਸਿਸ ਵੀ ਸਾਹਮਣੇ ਆਏ ਨੇ ਕਿ ਜਿਹਦੇ ਕੋਲ ਵੀ ਦਸ ਵੀਹ ਪੰਜਾਹ ਵੋਟਾਂ ਹੈਗੀਆਂ ਉਸ ਨੂੰ ਪੈਸੇ ਦਾ ਪ੍ਰਲੋਭਨ ਦਿੱਤਾ ਜਾ ਰਿਹਾ। ਤੇ ਇਹ ਸਾਰੀਆਂ ਚੀਜ਼ਾਂ ਕਿਉਂ? ਤੁਸੀਂ ਸਾਢੇ ਤਿੰਨ ਸਾਲ ਤੋਂ ਕਹਿ ਰਹੇ ਹੋ ਕਿ ਅਸੀਂ ਬੜਾ ਇੱਕ ਅੱਛਾ ਕੰਮ ਕੀਤਾ ਹੈਗਾ, ਸਰਕਾਰ ਬੜੀ ਅੱਛੀ ਚਲਾਈ ਹੈ, ਔਰ ਤੁਹਾਡਾ ਤੇ ਨਾਰਾ ਸੀ ਕੰਮ ਬੋਲਦਾ। ਸੋ ਇਹ ਸਾਰੇ ਜਿਸ ਲੈਵਲ ਤੱਕ ਆਮ ਆਦਮੀ ਪਾਰਟੀ ਗਿਰ ਗਈ ਹੈ, ਇਹ ਸਾਫ਼ ਦਰਸਾਉਂਦਾ ਹੈ ਕਿ ਉਹਨਾਂ ਦੀ ਜ਼ਮੀਨ ਖਿਸਕ ਚੁੱਕੀ ਹੈ ਔਰ ਭਗਵੰਤ ਮਾਨ ਜੀ ਤੇ ਪਹਿਲੇ ਛੱਡ ਕੇ ਚਲੇ ਗਏ ਕੰਪੇਨ। ਔਰ ਇਹਦੇ ਨਾਲ ਨਾਲ ਮੈਂ ਐਡਮਿਨਿਸਟ੍ਰੇਸ਼ਨ ਨੂੰ ਚੇਤੰਨ ਕਰਨਾ ਚਾਹਾਂਗਾ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ 'ਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਨਾ ਸਿਰਫ ਜੁਆਇਨ ਕਰਾਏ ਨੇ, ਬਲਕਿ ਲੁਧਿਆਣੇ ਦੇ ਵਿੱਚ ਵੀ ਬਹੁਤ ਸਾਰੇ ਐਸੇ ਐਲੀਮੈਂਟਸ ਦੇਖੇ ਜਾ ਰਹੇ ਨੇ ਔਰ ਬਹੁਤ ਸਾਰੇ ਕੇਸਿਸ ਐਸੇ ਵੀ ਧਿਆਨ ਚ ਆਏ ਨੇ ਕਿ ਬਹੁਤ ਸਾਰੇ ਅਨਵਾਂਟਡ ਪਰਸਨਸ ਨੂੰ ਪੁਲਿਸ ਗਾਰਡਸ ਪ੍ਰੋਵਾਈਡ ਕੀਤੇ ਗਏ ਨੇ ਇਹਨਾਂ ਦਿਨਾਂ 'ਚ। ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ ਹੈ?
ਜਿਹੜੇ ਆਫੀਸਰਸ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਫ੍ਰੀ ਐਂਡ ਫੇਅਰ ਪੋਲ ਕਰਾਉਣਾ, this is their constitutional responsibility, ਕਿਉਂਕਿ ਜਿਹੜਾ ਵੀ ਪ੍ਰੋਸੈਸ ਦੇ ਵਿੱਚ ਇਨਵੋਲਵਡ ਆ ਆਫੀਸਰ, ਉਹਦੀ ਇੱਕ ਕਨਸਟੀਟਿਊਸ਼ਨਲ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹ free and fair elections ensure ਕਰੇ। ਲੇਕਿਨ ਐਸਾ ਲੱਗਦਾ ਹੈ ਕਿ ਸਾਡੇ ਆਫੀਸਰਸ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਕੋਲੋਂ ਇਲੀਗਲ ਕੰਮ ਕਰਵਾਏ ਜਾ ਰਹੇ ਨੇ ਔਰ ਹਰ ਤਰ੍ਹਾਂ ਦਾ ਹਥਕੰਡਾ, ਲਿਊਰਮੈਂਟ ਹੋ ਗਈ, ਇੰਟੀਮੀਡੇਸ਼ਨ ਹੋ ਗਈ, ਡਰਾਣਾ ਧਮਕਾਣਾ ਹੋ ਗਿਆ, ਪ੍ਰਲੋਭਨ ਦੇਣਾ ਹੋ ਗਿਆ। ਜਿਸ ਵੱਡੇ ਪੈਮਾਨੇ ਤੇ ਆਮ ਆਦਮੀ ਪਾਰਟੀ ਇਹ ਕੰਮ ਕਰ ਰਹੀ ਹੈ, ਔਰ ਰਾਤੀ ਬਹੁਤ ਸਾਰੇ ਮੈਂ ਦੇਖਿਆ ਕਿ ਤੁਹਾਡੇ ਪੱਤਰਕਾਰ ਬੰਧੂ ਵੀ ਜਿਹੜੇ ਲੋਕ ਰਾਸ਼ਨ ਵੰਡ ਰਹੇ ਸੀ, ਉਹਨਾਂ ਦੇ ਮਗਰ ਮਗਰ ਭੱਜ ਰਹੇ ਸਨ। ਉਹਨਾਂ ਦੇ ਫੋਟੋਜ਼ ਔਰ ਪਿਕਚਰਸ ਤੁਸੀਂ ਵੀ ਕੈਪਚਰ ਕੀਤੀਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਨੂੰ ਤੁਰੰਤ ਬੰਦ ਕਰਾਉਣਾ ਪਏਗਾ ਔਰ ਮੈਂ ਅਫਸਰਸ ਨੂੰ ਬੇਨਤੀ ਕਰਦਾ, ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਓ। ਇਹ ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, ਇਹ ਪੰਦਰਾਂ ਮਹੀਨੇ ਰਹਿ ਗਏ ਸਰਕਾਰ ਦੇ, ਲੇਕਿਨ ਤੁਹਾਡੀ ਜੌਬ ਜਿਹੜੀ ਹੈਗੀ ਹੈ, ਤੁਹਾਡੀ ਨੌਕਰੀ ਜਿਹੜੀ ਹੈਗੀ ਹੈ, ਬਹੁਤ ਲੰਬੀ ਪਈ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਵਾਸਤੇ ਸਰਕਾਰੀ ਅਫਸਰ ਨੂੰ ਉਹਦਾ ਏਜੰਟ ਨਹੀਂ ਬਣਨਾ ਚਾਹੀਦਾ। ਸੋ ਮੈਂ ਬੇਨਤੀ ਕਰਾਂਗਾ ਇਲੈਕਸ਼ਨ ਕਮਿਸ਼ਨ ਨੂੰ ਕਿ ਹੋਰ ਸਖਤੀ ਦੇ ਨਾਲ ਇਲੈਕਸ਼ਨ ਕੋਡ ਨੂੰ ਇਨਫੋਰਸ ਕਰਨ ਔਰ ਜਿਹੜੇ ਵੀ ਆਫੀਸਰਸ ਆਪਣੀ ਡਿਊਟੀ 'ਚ ਕੁਤਾਹੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਚੁਣਾਵ ਨੂੰ ਪ੍ਰਭਾਵਿਤ ਕਰ, ਫ੍ਰੀ ਐਂਡ ਫੇਅਰ ਚੁਣਾਵ ਨੂੰ ਪ੍ਰਭਾਵਿਤ ਕਰਨ ਦਾ ਕੰਮ ਕਰ ਰਹੀਆਂ ਨੇ, ਉਹਨਾਂ ਦੇ ਖਿਲਾਫ ਵੀ ਇਮੀਡੀਏਟਲੀ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ। ਔਰ ਇਸ ਤਰ੍ਹਾਂ ਦੇ ਪ੍ਰਲੋਭਨ ਦੇ ਨਾਲ ਤੁਸੀਂ ਕੋਈ ਬਹੁਤੇ ਵੋਟਾਂ ਨਹੀਂ ਪਾ ਪਾਓਗੇ, ਲੇਕਿਨ ਤੁਸੀਂ ਮਾਹੌਲ ਖਰਾਬ ਕਰ ਰਹੇ ਹੋ ਚੁਣਾਵ ਦਾ। ਸੋ ਭਾਰਤੀ ਜਨਤਾ ਪਾਰਟੀ ਇਹ ਮੰਗ ਕਰਦੀ ਹੈ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਸਾਰੀਆਂ ਚੀਜ਼ਾਂ ਦਾ ਸਖਤ ਨੋਟਿਸ ਲਵੇ ਔਰ ਇਮੀਡੀਏਟ ਐਕਸ਼ਨ ਜਿਹੜਾ ਹੈਗਾ ਵਾ, ਜਿਹੜੇ ਵੀ ਕਲਪ੍ਰਿਟਸ ਹੈਗੇ ਨੇ, ਉਹਨਾਂ ਦੇ ਖਿਲਾਫ ਲਿੱਤਾ ਜਾਵੇ।
ਕੰਪਲੇਂਟ ਪਾਤੀਆਂ ਜੀ ਸੀ, ਕੰਪਲੇਂਟ ਪਾਈਆਂ ਜੀ ਸਰ।
ਅਸੀਂ ਇਸ ਸੰਬੰਧ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟਸ ਵੀ ਪਾਤੀਆਂ ਨੇ ਔਰ ਉਹਨਾਂ ਤੇ ਉਮੀਦ ਕਰਦੇ ਹਾਂ ਕਿ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਏਗਾ। ਹੋਰ ਤੁਹਾਡੇ 'ਚ ਕੋਈ ਹੋਵੇ?
ਇਹ ਸਭ ਤੁਸੀਂ ਗੱਲ ਕਰੀਏ ਕਿ ਬੈਡ ਐਲੀਮੈਂਟਸ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੋਈ ਤੇ
ਅਨਵਾਂਟਡ ਐਲੀਮੈਂਟਸ।
ਓਕੇ, ਤੇ ਦੂਜਾ ਸੀਗਾ ਜੀ, ਜਿਹੜਾ ਤੁਸੀਂ ਕਿਹਾ ਪ੍ਰਲੋਭਨ ਵੀ ਕਾਂਗਰਸ ਵੀ ਕਰ ਰਹੀ, ਇਕੱਲਾ ਉਹੀ ਕਰ ਰਹੀ ਹੈ ਆਮ ਆਦਮੀ ਪਾਰਟੀ?
ਮੇਰਾ ਇਹ ਕਹਿਣਾ ਕਿ ਸਾਡੇ ਕੋਲ ਜੋ ਫੈਕਟਸ ਸਾਹਮਣੇ ਆਏ, ਉਹ ਮੇਨਲੀ ਆਮ ਆਦਮੀ ਪਾਰਟੀ ਦੇ ਆਏ ਨੇ।
ਜੀ,
ਮੈਂ ਕਿਉਂਕਿ ਜਿਹੜੀ ਚੀਜ਼ ਸਾਡੇ ਕੋਲ ਅਥੈਂਟਿਕ ਨਾ ਹੋਵੇ ਤੇ ਮੈਂ I don't believe ਇਨ, ਮੈਂ ਮਡ ਸਲਿੰਗਿੰਗ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਔਰ ਨਾ ਹੀ ਭਾਰਤੀ ਜਨਤਾ ਪਾਰਟੀ ਮਡ ਸਲਿੰਗਿੰਗ 'ਚ ਵਿਸ਼ਵਾਸ ਕਰਦੀ ਹੈ। ਲੇਕਿਨ ਜਿਹੜੇ ਸਿੱਧੇ ਸਿੱਧੇ ਐਵੀਡੈਂਸ ਮਿਲ ਜਾਣ, ਉਹ ਤੇ ਬੜੇ ਅਨਫੋਰਚੂਨੇਟ ਨੇ।
ਸਰ, ਕਾਂਗਰਸ ਨੇ ਤਾਂ ਰਾਤ ਆਪਣੇ ਜਿਹੜੇ ਵਰਕਰ ਹੈ ਗਲੀਆਂ ਦੇ ਵਿੱਚ ਉਤਾਰ ਦਿੱਤੇ ਸੀ ਕਿ ਰਾਖੀ ਕਰੋ।
ਸਰੀਨ ਸਾਹਿਬ,
BJP ਨੇ ਕੋਈ ਵਰਕਰ ਉਤਾਰੇ?
ਹਾਂ,
ਸਾਡੇ ਵੀ ਕਾਰਜਕਰਤਾ ਰਾਤ ਨੂੰ ਫੀਲਡ 'ਚ ਸਨ ਔਰ ਅਸੀਂ ਅੱਜ ਵੀ ਫੀਲਡ ਦੇ ਵਿੱਚ ਹੁਣ ਵੀ ਹੈਗੇ ਆ ਤੇ ਰਾਤ ਵੀ ਰਵਾਂਗੇ ਔਰ ਕਿਸੇ ਵੀ ਕੀਮਤ ਦੇ ਉੱਤੇ ਇਸ ਚੁਣਾਵ ਨੂੰ ਪ੍ਰਭਾਵਿਤ ਨਹੀਂ ਹੋਣ ਦਿਆਂਗੇ। ਇਸੇ ਪਿੱਛੇ ਅੱਜ ਤੁਹਾਡੇ ਨਾਲ ਇਹ ਗੱਲਬਾਤ ਕਰ ਰਹੇ ਹਾਂ। ਅਸੀਂ ਵਾਰਨਿੰਗ ਦੇਣੀ ਚਾਹੁੰਦੇ ਹਾਂ ਜਿਹੜੇ ਲੋਕ ਇਸ ਤਰ੍ਹਾਂ ਦੇ ਇਲੈਕਸ਼ਨ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ ਕਿ ਆਪ ਬਾਜ਼ ਆ ਜਾਓ ਇਹਨਾਂ ਹਰਕਤਾਂ ਤੋਂ।
ਸਰ, ਇੱਕ ਸਰ ਇੱਕ ਪਿਕਚਰ ਵਾਇਰਲ ਹੋ ਰਹੀ ਹੈ।
ਕਈ ਜਗ੍ਹਾ ਤੇ ਤਾਂ ਹੋਰਡਿੰਗ ਵਗੈਰਾ ਫਲੈਕਸ ਉਤਾਰਦੇ ਗਏ ਆ।
ਵਾਰੀ ਵਾਰੀ ਵਾਰੀ।
ਸਰ, ਇੱਕ ਪਿਕਚਰ ਵਾਇਰਲ ਹੋ ਰਹੀ ਹੈ ਆਮ ਆਦਮੀ ਪਾਰਟੀ ਦੀ ਲੋਕਾਂ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
No comments on that.
Sarin Sahib,
Sir, flex ਸਾਰੀ ਰਾਜਨੀਤਿਕ ਪਾਰਟੀਆਂ ਦੇ ਫਲੈਗ, ਕਾਂਗਰਸ ਦੇ ਹੋਵੇ, BJP ਦੇ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ, ਸਾਰੇ ਫਲੈਕਸ ਜਿਹਨੇ ਹੋਰਡਿੰਗ ਸਭ ਉਤਾਰ ਤੇ ਸਿਰਫ ਆਮ ਆਦਮੀ ਪਾਰਟੀ ਫਲੈਕਸ ਲੱਗੇ ਸਨ। ਰਾਤੀ ਕੰਮ ਹੋਇਆ ਗੱਡੀਆਂ ਦੇ।
ਦੇਖੋ, ਮੈਂ ਤੁਹਾਨੂੰ ਆਪ ਪਹਿਲਾਂ ਹੀ ਦੱਸ ਰਿਹਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਔਰ ਸਰਕਾਰੀ ਮੁਲਾਜ਼ਮਾਂ ਨੂੰ ਇੱਕ ਪੋਲੀਟੀਕਲ ਪਾਰਟੀ ਦਾ ਏਜੰਟ ਦੇ ਰੂਪ ਵਿੱਚ ਕੰਮ ਕਰਾਇਆ ਜਾ ਰਿਹਾ ਹੈ, ਇਹ ਉਹਨਾਂ ਸਰਕਾਰੀ ਮੁਲਾਜ਼ਮਾਂ ਨੂੰ ਸੋਚਣ ਦੀ ਲੋੜ ਹੈ।
ਸਰੀਨ ਸਾਹਿਬ, ਇੱਧਰ ਇੱਕ ਸਵਾਲ।
ਇਹ ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, ਨੌਕਰੀ ਤੇ ਤੁਹਾਡੀ ਤੁਸੀਂ ਕਰਨੀ ਹੈ।
ਸਰੀਨ ਸਾਹਿਬ, ਮੇਰਾ ਜਿਹੜਾ ਕੁਐਸਚਨ ਹੈ ਉਹ ਲੁਧਿਆਣਾ ਵੈਸਟ ਨੂੰ ਲੈ ਕੇ। ਅਹ ਸਤੱਤਰ ਦੇ ਵਿੱਚ ਨਾ ਵਿਸ਼ਵਨਾਥਨ ਜੀ ਸੀਗੇ ਜਿਨ੍ਹਾਂ ਨੇ ਸੀਟ ਕੱਢੀ ਸੀ ਇੱਥੋਂ ਦੀ, ਤੇ ਲਗਭਗ ਅਠਤਾਲੀ ਇਅਰਸ ਹੋ ਗਏ ਨੇ ਤੇ ਆਪਣਾ BJP ਦਾ ਕੋਈ ਕੈਂਡੀਡੇਟ ਸੀਟ ਨਹੀਂ ਕੱਢ ਸਕਿਆ। ਤੁਸੀਂ ਇਹਨੂੰ ਕਿਸ ਤਰ੍ਹਾਂ ਲੈ ਕੇ ਦੇਖਦੇ ਵੀ ਗੁਪਤਾ ਜੀ ਕਿਵੇਂ ਕੱਢ ਲੈਣਗੇ?
ਉਸ ਤੋਂ ਬਾਅਦ ਜਦੋਂ ਚੁਣਾਵ ਹੋਏ ਸਤਾਨਵੇਂ ਤੋਂ ਲੱਗ ਕੇ, ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਸੀਗਾ ਔਰ ਉਸ ਅਲਾਇੰਸ ਦੇ ਵਿੱਚ ਚੱਲਦੇ ਹੋਏ ਪਹਿਲਾਂ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਔਰ ਉਹਦੇ ਬਾਅਦ ਹਰੀਸ਼ ਰਾਏ ਢਾਂਡਾ ਜੀ, ਦੋ ਵਾਰੀ ਇਹ ਸੀਟ ਜਿੱਤ ਚੁੱਕੇ ਹਾਂ। ਔਰ ਉਹਦੇ ਬਾਅਦ ਜਿਹੜੇ ਹੁਣ ਰੀਸੈਂਟ ਅਸੀਂ ਅਕਾਲੀ ਦਲ ਨਾਲ ਅੱਡ ਹੋਏ ਹਾਂ, ਉਹਦੇ ਬਾਅਦ ਜਿਹੜਾ ਚੁਣਾਵ ਹੋਇਆ ਪਾਰਲੀਮੈਂਟ ਦਾ, ਜੇ ਅਸੀਂ ਇਕੱਲੇ ਲੜੇ ਹਾਂ, ਅਸੀਂ ਇਸ ਵੈਸਟ ਦੀ ਵਿਧਾਨ ਸਭਾ ਤੋਂ ਪੰਤਾਲੀ ਹਜ਼ਾਰ ਵੋਟਾਂ ਲਿੱਤੀਆਂ ਨੇ ਔਰ ਬਾਕੀ ਪਾਰਟੀਆਂ ਨਾਲੋਂ, ਚਾਹੇ ਉਹ ਕਾਂਗਰਸ ਹੋਵੇ ਜਾਂ ਆਪ ਹੋਵੇ, ਜਿਹੜਾ ਨੀਅਰੈਸਟ ਕੈਂਡੀਡੇਟ ਸੀਗਾ, ਸੋਲਾਂ ਹਜ਼ਾਰ ਤੋਂ ਵੱਧ ਦੀ ਜਿਹੜੀ ਹੈਗੀ ਸਾਡੀ ਲੀਡ ਸੀਗੀ। ਇਸ that's why we ਸੇ ਕਿ B J P is going to win this election.
Sir, ਜਿਵੇਂ ਅਲਾਈਅੰਸ ਤਾਂ ਹੋ ਗਿਆ, ਲੇਕਿਨ ਸੱਤਰ ਪਰਸੈਂਟ ਤੁਹਾਡੀ ਵੋਟ ਜਿਹੜੀ ਹਿੰਦੂਆਂ ਦੀ ਹੈ, ਫਿਰ ਵੀ ਜਿਹੜਾ ਸੀਟ ਸੀਗੀ BJP ਦੇ ਦਿੱਤੀ ਸੀ ਅਕਾਲੀ ਦਲ ਨੂੰ, ਇਹ ਕਿਉਂ ਐਸਾ ਹੋਇਆ?
ਦੇਖੋ, ਉਹ ਉਸ ਵੇਲੇ ਦੇ ਅਲਾਇੰਸ ਦਾ ਇਸ਼ੂ ਸੀਗਾ, ਉਹ ਜੋ ਹੋ ਗਿਆ ਉਸ ਵੇਲੇ ਹੋ ਗਿਆ, ਨਾਲ it's all bygones.
ਵੈਸੇ ਸਰ, ਪੰਜਾਬ 'ਚ ਜਿਹੜਾ ਹੈ ਸਤਪਾਲ ਗੁਸਾਈ ਤੇ ਲక్ష్ਮੀ ਗਾਨਾ ਇਹਨਾਂ ਤੋਂ ਇਲਾਵਾ ਪੰਜਾਬ 'ਚ ਆਪਣੇ BJP ਕੋਲ ਚਿਹਰਾ ਹੀ ਹੈ ਨਹੀਂ ਕਿ ਆਪਾਂ ਕੋਈ ਸੀਟ ਕੱਢ ਲਈਏ।
ਇਹ ਤੁਹਾਡਾ ਆਂਕਲਨ ਹੋਏਗਾ। ਭਾਰਤੀ ਜਨਤਾ ਪਾਰਟੀ ਨੇ ਤੇਈ ਸੀਟਾਂ ਲੜੀਆਂ ਸੀਗੀਆਂ ਔਰ ਤੇਈਆਂ ਚੋਂ ਉੱਨੀ ਜਿੱਤੀਆਂ ਸੀਗੀਆਂ।
ਪਰ ਤੁਸੀਂ ਮੋਦੀ ਦੇ ਨਾਮ ਤੇ ਕਰ ਰਹੀ ਹੈ।
ਉਹ ਵੀ ਉਦੋਂ ਮੈਂ ਦੱਸ ਰਿਹਾ, ਤੇਈਆਂ ਚੋਂ ਉੱਨੀ ਜਿੱਤੀਆਂ ਸੀ, ਤੇਈਆਂ ਚੋਂ ਸਤਾਰਾਂ ਜਿੱਤੀਆਂ ਸੀ, ਤੇਈ ਚੋਂ ਬਾਰਾਂ ਜਿੱਤੀਆਂ ਸੀਗੀਆਂ। ਸੋ ਤੁਹਾਡੇ ਕੋਲ ਇਨਫੋਰਮੇਸ਼ਨ ਪੂਰੀ ਕਰੈਕਟ ਨਹੀਂ ਹੈਗੀ।
ਸਰ, ਲੋਕੀ अपने मत का गलत इस्तेमाल कर रहे हैं, आटा, चावल, दाल और पाँच सौ रुपए में बिक रहे हैं, तो उनकी गलती ज्यादा बनती है। कहीं ना कहीं नैतिक जिम्मेवारी से पीछे हट रहे लोग।
ਇਹ ਸਾਡੀ ਡੈਮੋਕ੍ਰੇਸੀ ਦਾ ਜਿਹੜੀ ਖੂਬਸੂਰਤੀ ਹੈਗੀ ਹੈ, ਉਸ ਨੂੰ ਕੁਝ ਪੋਲੀਟੀਕਲ ਪਾਰਟੀਆਂ ਜਿਹੜੀ ਹੈਗੀਆਂ ਨੇ ਐਕਸਪਲੋਇਟ ਕਰਦੀਆਂ ਨੇ। ਸੋ ਇਹ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਚਾਹੀਦਾ ਹੈ ਔਰ ਇਹੋ ਜਿਹੀਆਂ ਹਰਕਤਾਂ ਉਹੀ ਕਰਦੇ ਨੇ ਜਿਹਨਾਂ ਨੂੰ ਹਾਰ ਦਾ ਡਰ ਹੁੰਦਾ।
नहीं, वोटर्स में फिर क्या है, डर या लालच?
ਇਹਦੇ 'ਚ ਹਰ ਤਰ੍ਹਾਂ ਦੇ ਵੋਟਰਸ ਹੁੰਦੇ ਨੇ ਔਰ ਲਿਓਰਮੈਂਟ ਜਿਹੜੀ ਹੈਗੀ ਹੈ, ਇੱਕ ਹਿਊਮਨ ਵੀਕਨੈਸ ਹੈਗੀ ਹੈ।
ਸਰ, ਜਿਹੜੀ ਵੈਸਟ ਦੀ ਲੌਬੀ ਹੈ, ਲਗਭਗ ਸਾਰੀ ਪੜ੍ਹੀ ਲਿਖੀ ਹੈ, ਤੁਹਾਨੂੰ ਲੱਗਦਾ ਵੀ ਜਿਹੜੇ ਇੱਦਾਂ ਦੀ ਇਹ ਚੀਜ਼ਾਂ ਅਪਣਾ ਰਹੇ ਨੇ, ਉਹਦੇ ਨਾਲ ਚੇਂਜ ਹੋ ਜਾਏਗਾ ਸਿਨੈਰੀਓ?
ਦੇਖੋ, ਕੀ ਹੈ ਕਿ ਇਸ ਵੈਸਟ ਕੰਸਟੀਚੁਐਂਸੀ ਦੇ ਵਿੱਚ ਹਰ ਤਰ੍ਹਾਂ ਦਾ ਵੋਟਰ ਹੈ। We have a voters from the weaker section of the society, we have voters of the middle class, we have voters ਜਿਹੜੇ ਕਿ ਡਾਕਟਰਸ, ਐਡਵੋਕੇਟਸ, ਚਾਰਟਰਡ ਅਕਾਊਂਟੈਂਟਸ। ਤੇ ਜਿੱਥੇ ਜਿੱਥੇ ਵੀ ਉਹ ਲਿਓਰਮੈਂਟ ਕੰਮ ਕਰ ਸਕਦੀ ਹੈ, ਉੱਥੇ ਉਹ ਕੰਮ ਆਮ ਆਦਮੀ ਪਾਰਟੀ ਕਰਨ ਦਾ ਕਰ ਰਹੀ ਹੈ।
ਕੱਲ ਦਾ ਇਲੈਕਸ਼ਨ ਸਹੀ ਨਿਕਲ ਜਾਏਗਾ ਸਰ? ਕਿਉਂਕਿ ਛੋਟੇ ਤੋਂ ਲੈ ਕੇ ਵੱਡਾ ਹੱਥਕੰਡਾ ਤਾਂ ਅਪਣਾ ਰਹੀ ਹੈ ਪਾਰਟੀ ਕਿਤੇ ਨਾ ਕਿਤੇ।
ਇਹ ਇਲੈਕਸ਼ਨ ਕਮਿਸ਼ਨ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਚੁਣਾਵ ਪੂਰੀ ਤਰ੍ਹਾਂ ਪਾਰਦਰਸ਼ਤਾ ਦੇ ਨਾਲ ਹੋਣ, ਫ੍ਰੀ ਐਂਡ ਫੇਅਰ ਹੋਣ, ਸਭ ਦੇ ਕੋਲ ਲੈਵਲ ਪਲੇਇੰਗ ਫੀਲਡ ਹੋਵੇ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝੇਗਾ ਔਰ ਇਲੈਕਸ਼ਨ ਕਮਿਸ਼ਨ ਵਿਸ਼ੇਸ਼ ਰੂਪ ਦੇ ਵਿੱਚ ਇਸ ਚੁਣਾਵ ਦੇ ਉੱਤੇ ਧਿਆਨ ਰੱਖੇਗਾ।
ਵਿਸ਼ਵਾਸ ਤੋਂ ਇਲਾਵਾ ਗਰਾਊਂਡ ਲੈਵਲ ਤੇ ਕੋਈ ਤਿਆਰੀ ਵੀ ਕਰਨੀ ਪਏਗੀ, ਕੀ ਲੱਗ ਰਿਹਾ ਵਾ?
ਤਿਆਰੀ ਤਾਂ ਹਰ ਪੋਲੀਟੀਕਲ ਪਾਰਟੀ ਕਰਦੀ ਹੈ, ਅਸੀਂ ਵੀ ਕੀਤੀ ਹੈ ਕਿ ਅੱਛੇ ਤਰੀਕੇ ਨਾਲ ਅਸੀਂ ਲੋਕਾਂ ਨੂੰ ਰਿਕੁਐਸਟ ਕਰ ਸਕੀਏ ਕਿ ਵੀ ਵੋਟ ਪਾਉਣ ਜ਼ਰੂਰ ਜਾਣ। ਮੈਂ ਤੇ ਸਭ ਤੋਂ ਪਹਿਲਾਂ ਹੀ ਕਿਹਾ, I'm not appealing for any person. ਮੈਂ ਤਾਂ ਇਹ ਕਹਿ ਰਿਹਾ ਕਿ ਹਰ ਵੋਟਰ ਨੂੰ ਉੱਨੀ ਤਰੀਕ ਨੂੰ ਵੋਟ ਪਾਉਣ ਜਾਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।